ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੱਲ੍ਹ ਤੱਕ ਇਤਿਹਾਸ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜੋ ਸਰਵਣ ਕੀਤਾ ਸੀ, ਬਗਦਾਦ ਦੇ ਵਿੱਚ ਮਹਾਰਾਜ ਜੀਆਂ ਨੇ ਪੀਰ ਦੇ ਬੇਟੇ ਨੂੰ ਨਾਲ ਲੈ ਕੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬੇਅੰਤ ਹੀ ਆਕਾਸ਼ ਪਤਾਲ ਦਰਸ਼ਨ ਕਰਾਏ। ਔਰ ਫੇਰ ਇੱਕ ਥਾਂ ਤੇ ਸਤਸੰਗ ਹੋ ਰਹੀ ਸੀ ਦਰਗਾਹ ਦੇ ਵਿੱਚ, ਉੱਥੋਂ ਇੱਕ ਕੌਲ ਭਰ ਕੇ ਪ੍ਰਸ਼ਾਦ ਦਾ ਨਿਸ਼ਾਨੀ ਵਜੋਂ ਪੀਰ ਦਾ ਬੇਟਾ ਨਾਲ ਲੈ ਕੇ ਆਇਆ ਤੇ ਪੀਰ ਦਾ ਮਨ ਜਮਾ ਹੋਇਆ। ਔਰ ਵਾਹਵਾ ਸਮਾਂ ਉੱਥੇ ਮਹਾਰਾਜ ਜੀ ਰਹੇ ਆ। ਪੀਰ ਜੀ ਤੇ ਹੋਰ ਬਹੁਤ ਸਾਰੀ ਸੰਗਤ ਸਤਿਗੁਰ ਦੇ ਚਰਨਾਂ ਵਿੱਚ ਆਉਂਦੀ ਰਹੀ। ਤੇ ਇੱਕ ਦਿਨ ਪੀਰ ਜੀ ਮਹਾਰਾਜ ਜੀਆਂ ਨੂੰ ਬੇਨਤੀਆਂ ਕਰਕੇ, ਇੱਕ ਦਿਨ ਪੀਰ ਜੀ ਮਹਾਰਾਜ ਜੀਆਂ ਨੂੰ ਬੇਨਤੀਆਂ ਕਰਕੇ ਆਪਣੇ ਮਨ ਦੇ ਪ੍ਰਸ਼ਨ ਸਵਾਲ ਪੁੱਛ ਰਹੇ ਹਨ। ਸਤਿਗੁਰੂ ਮਹਾਰਾਜ ਉਸ ਦੇ ਜਵਾਬ ਦੇ ਰਹੇ ਹਨ। ਤਾਂ ਇੱਥੋਂ ਤੱਕ ਇਤਿਹਾਸ ਸੁਣਿਆ ਸੀ, ਅੱਜ ਅੱਗੇ ਇਤਿਹਾਸ ਸਾਂਝਾ ਕਰੀਏ। ਰੋਜ਼ਾਨਾ ਦੀ ਤਰ੍ਹਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪ ਕੇ ਰਸਨਾ ਪਵਿੱਤਰ ਕਰੋ। ਸਾਰੇ ਬੋਲੋ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸੋ ਪੀਰ ਜੀ ਨੇ ਬੇਨਤੀ ਕੀਤੀ, ਤਾਂ ਫਿਰ ਜਗਤ ਵਿੱਚ ਜੋ ਸਾਨੂੰ ਦੁੱਖ ਭਾਸਦਾ ਹੈ, ਇਸ ਦਾ ਕੋਈ ਪ੍ਰਯੋਜਨ ਹੈ? ਗੁਰੂ ਜੀ ਨੇ ਕਿਹਾ, ਉਹ ਸਾਹਿਬ ਆਪਣੀਆਂ ਆਪ ਜਾਣਦਾ ਹੈ, ਪਰ ਪੀਰ ਜੀ, ਪ੍ਰਤੱਖ ਜੋ ਪਿਆ ਦਿਸਦਾ ਹੈ ਕਿ ਅਖਾੜੇ ਵਿੱਚ ਜੇ ਮੱਲ ਨੂੰ ਜ਼ੋਰ ਲਾਉਣ, ਘੁਲਣ, ਡਿੱਗਣ, ਉੱਠਣ, ਢਹਿਣ, ਆਪ ਤੋਂ ਵੱਡੇ ਨਾਲ ਜੂਝਣ ਦਾ ਦੁੱਖ ਹੈ, ਸੋਈ ਉਸ ਦੇ ਡੌਲਿਆਂ ਨੂੰ ਦੂਸਰਿਆਂ ਤੇ ਵਿਜੈਮਾਨ ਦੀ ਹੋਣ ਦੀ ਸੱਤਿਆ ਦਿੰਦਾ ਹੈ। ਸੋ ਇਸ ਕਰਕੇ ਦੁੱਖ ਦਾਰੂ ਹੈ ਤੇ ਸੁੱਖ ਰੋਗ ਹੈ। ਜਿਹੜੇ ਮਨੁੱਖ ਸੁੱਖਾਂ ਦੀ ਸੇਝਾ ਤੇ ਬੈਠੇ ਰਹਿੰਦੇ ਆ, ਉਹ ਕਦੇ ਸੂਰਮੇ ਨਹੀਂ ਬਣ ਸਕਦੇ। ਸੋ ਪੀਰ ਜੀ ਨੇ ਕਿਹਾ, ਜੀ ਬਹੁਤ ਠੀਕ ਹੈ, ਵਾਹ ਵਾਹ। ਇੱਕ ਹੋਰ ਅਰਜ਼ ਹੈ ਕਿ ਹਿੰਦੂ ਮਤ ਵਿੱਚ ਰੂਹ ਜੰਮਦੇ ਮਰਦੇ ਹਨ, ਇਸਲਾਮ ਵਿੱਚ ਦੂਜੀ ਵਾਰ ਨਹੀਂ ਜੰਮਦੇ। ਇਹਦਾ ਕੀ ਵਿਚਾਰ ਹੈ? ਇੱਥੋਂ ਆਪਾਂ ਕੱਲ੍ਹ ਇਤਿਹਾਸ ਅਗਲੇ ਦਿਨ ਵਿਚਾਰ ਕਰਨ ਵਾਸਤੇ ਛੱਡਿਆ ਸੀ। ਗੁਰੂ ਜੀ ਨੇ ਕਿਹਾ, ਗੱਲ ਦੂਸਰੇ ਲੋਕ ਵਿੱਚ ਜਿਵੇਂ ਹੁੰਦੀ ਹੈ, ਤਿਵੇਂ ਹੋਰ ਲੋਕਾਂ ਵਿੱਚ ਉਸ ਦੀ ਸਮਝ ਨਹੀਂ ਪੈਂਦੀ, ਤੇ ਮੂਰਖ ਲੋਕ ਹਰ ਗੱਲ ਤੇ ਹਾਠਾਂ ਬੰਨ੍ਹ ਖਲੋਂਦੇ ਹਨ। ਪੀਰ ਜੀ, ਜੋ ਇੱਥੇ ਆ ਕੇ ਪਰਵਰਦਾ ਹੋ ਗਿਆ, ਜਿਸ ਆਪਣੀ ਸੁਰਤ ਦੇ ਡੌਲੇ ਪੱਕੇ ਕਰ ਲਏ, ਗਿਆਨ ਅਗਨੀ ਨਾਲ ਜਿਸ ਨੇ ਕੱਚੇ ਦਾਣੇ ਭੁੰਨ ਲਏ, ਉਸ ਲਈ ਤਾਂ ਹੁਣ ਇੱਥੇ ਕੋਈ ਟਿਕਾਣਾ ਨਹੀਂ। ਉਹ ਪਕਿਆਈ ਦੇ ਦੇਸ਼ ਵਿੱਚ ਜਾਵੇਗਾ। ਜੋ ਫਲ ਬ੍ਰਿਛ ਨਾਲ ਪੱਕ ਗਿਆ, ਫਿਰ ਟਾਹਣੀ ਨਾਲ ਲਟਕਿਆ ਨਹੀਂ ਰਹਿੰਦਾ। ਹੁਣ ਟਹਿਣੀ ਉਸ ਦਾ ਦੇਸ਼ ਨਹੀਂ ਹੈ, ਉਹ ਮਾਲਕ ਦੇ ਘਰ ਅੱਪੜੇਗਾ, ਹੁਣ ਉਸ ਦਾ ਦੇਸ਼ ਉਹੀ ਹੈ। ਜੋ ਜੀਵ ਇੱਥੇ ਆ ਕੇ ਸਮਾਂ ਅਜਾਈਂ ਗਵਾ ਗਿਆ, ਜਿਸ ਨੇ ਆਪਣੇ ਆਪ ਨੂੰ ਪਕਾਇਆ ਨਹੀਂ, ਕੱਚ ਵਿੱਚ ਹੀ ਟੁਰ ਗਿਆ, ਉਸ ਨੂੰ ਕੱਚ ਪਕਿਆਈ ਦਾ ਉੱਥੇ ਜਾ ਕੇ ਪਤਾ ਪਵੇਗਾ, ਜਿੱਥੇ ਕੱਚ ਪਕਾਈ ਦੀ ਸੰਭਾਲ ਹੁੰਦੀ ਹੈ। ਸੰਭਾਲ ਕਿੱਥੇ ਹੁੰਦੀ ਹੈ ਸੰਗਤ ਜੀ? ਕੱਚਿਆਂ ਪੱਕਿਆਂ ਦੀ ਸੰਭਾਲ ਦਰਗਾਹ ਵਿੱਚ ਹੁੰਦੀ ਹੈ। ਬਚਨ ਹੈ ਨਾ, ਕੱਚ ਪਕਾਈ ਉੱਥੈ ਪਾਏ। ਉਸ ਦਾ ਉਹ ਕੱਚ, ਉਸ ਦੇ ਫੇਰ ਜੰਮਣੇ ਦੀ ਲੋੜ ਹੈ। ਜਿਹੜਾ ਕੱਚਾ ਹੈ, ਉਹਨੂੰ ਅੱਗੇ ਫਿਰ ਜਨਮ ਮਿਲਦਾ ਹੈ। ਔਰ ਜੋ ਉਸ ਦੇ ਵਿੱਚ ਕਚਿਆਈ ਦੇ ਰੂਪ ਵਿੱਚ ਮੌਜੂਦ ਹੈ, ਭੁੱਜ ਗਏ ਦਾਣੇ ਦਾ ਉੱਗਣ ਵਾਲਾ ਅੰਗੂਰ ਨਹੀਂ ਰਹਿੰਦਾ, ਪਰ ਅਣਭੁੱਜੇ ਦਾਣੇ ਵਿੱਚ ਉੱਗਣ ਦਾ ਅੰਗੂਰ ਹੁੰਦਾ ਹੈ, ਉਹ ਉੱਗ ਸਕਦਾ ਹੈ। ਤਿਵੇਂ ਕੱਚਿਆਂ ਦੇ ਮੁੜ ਪੱਕਣ ਲਈ ਉਹਨਾਂ ਨੂੰ ਅਜ਼ਲੀ ਰਹਿਮ ਮੁੜ ਮੁੜ ਸਮੇਂ ਤੇ ਮੌਕਾ ਦਿੰਦਾ ਹੈ। ਉਹਨਾਂ ਵਿੱਚੋਂ ਮੁੜ ਜੰਮਣਾ ਵੀ ਇੱਕ ਮੁੜ ਪੱਕਣੇ ਦਾ ਮੁੜ ਕੇ ਸਮਾਂ ਹੱਥ ਆਉਣਾ ਹੈ, ਜੋ ਫੇਰ ਦੁਬਾਰਾ ਤੋਂ ਪੱਕੇ ਤੇ ਪਰਵਰਦਾ ਹੋਵੇ, ਕੱਚ ਦੂਰ ਕਰੇ ਤੇ ਕਸਰਾਂ ਕੱਢੇ। ਮਾਪਿਆਂ ਦਾ ਪੁੱਤ ਨੂੰ ਫੇਰ ਫੇਰ ਅਖਾੜੇ ਘੱਲਣਾ, ਉਸ ਨੂੰ ਫੇਰ ਫੇਰ ਮੌਕੇ ਦੇਣੇ ਹਨ ਕਿ ਉਹ ਮੱਲ ਬਣ ਜਾਵੇ। ਦੇਖੋ, ਗੁਰੂ ਮਹਾਰਾਜ ਨੇ ਕਿੰਨੇ ਸੋਹਣੇ ਤਰੀਕੇ ਨਾਲ ਬਾਤ ਸਮਝਾਈ ਹੈ। ਜਿਹੜੇ ਕਹਿੰਦੇ ਆ ਜਨਮ ਮਰਨ ਨਹੀਂ ਹੁੰਦਾ, ਤਾਂ ਮਹਾਰਾਜ ਜੀਆਂ ਨੇ ਉਹਨਾਂ ਨੂੰ ਬਚਨ ਸਮਝਾਇਆ। ਉਦਾਹਰਣ ਦਿੱਤੀ ਹੈ ਕਿ ਜਿਸ ਤਰ੍ਹਾਂ ਬੱਚੇ ਨੂੰ ਮਾਪੇ ਮੱਲ ਬਣਾਉਣਾ ਚਾਹੁੰਦੇ ਹੋਣ ਤਾਂ ਉਸ ਨੂੰ ਵਾਰੀ-ਵਾਰੀ ਅਖਾੜੇ 'ਚ ਘੱਲਦੇ ਆ। ਉਹ ਢਹਿੰਦਾ ਹੈ, ਕਸਰਤਾਂ ਕਰਦਾ ਹੈ, ਫੇਰ ਅਗਲੇ ਦਿਨ ਆਉਂਦਾ ਹੈ, ਫੇਰ ਅਗਲੇ ਦਿਨ ਆਉਂਦਾ ਹੈ। ਇਉਂ ਆਉਂਦਾ ਆਉਂਦਾ ਉਹ ਅਖੀਰ ਬਹੁਤ ਸੋਹਣਾ ਤਕੜਾ ਭਰਵਾਂ ਮੱਲ ਹੋ ਨਿਬੜਦਾ ਹੈ। ਇਸੇ ਤਰ੍ਹਾਂ ਜਿਹੜੀ ਰੂਹ ਆਤਮਾ ਹੈ, ਪਰਮਾਤਮਾ ਸਾਡਾ ਸਾਰਿਆਂ ਦਾ ਮਾਪੇ ਪਿਤਾ ਹਨ। ਉਹ ਮਾਤਾ ਪਿਤਾ ਪਰਮੇਸ਼ਰ ਸਾਡੀ ਰੂਹ ਆਤਮਾ ਨੂੰ ਵਾਰੀ-ਵਾਰੀ, ਵਾਰੀ-ਵਾਰੀ, ਵਾਰੀ-ਵਾਰੀ ਇਸ ਸੰਸਾਰ ਤੇ ਘੱਲਦਾ ਹੈ। ਜਿਹੜੇ ਜਦੋਂ ਮੱਲ ਬਣ ਜਾਂਦੇ ਹਨ, ਭਾਵ ਜਦੋਂ ਪੱਕ ਜਾਂਦੇ ਹਨ, ਉਦੋਂ ਚਰਨਾਂ ਦੇ ਵਿੱਚ ਸਮਾ ਜਾਂਦੇ ਹਨ। ਔਰ ਜਿੰਨਾ ਚਿਰ ਉਹ ਪੱਕਦੇ ਨਹੀਂ, ਕੱਚੇ ਰਹਿੰਦੇ ਆ, ਓਨਾ ਚਿਰ ਪਰਮੇਸ਼ਰ ਪ੍ਰਭੂ ਪਰਮਾਤਮਾ ਸਾਡੀ ਰੂਹ ਆਤਮਾ ਨੂੰ ਵਾਰੀ-ਵਾਰੀ, ਵਾਰੀ-ਵਾਰੀ, ਵਾਰੀ-ਵਾਰੀ ਧਰਤੀ ਤੇ ਘੱਲਦਾ ਹੈ, ਤਾਂ ਕਿ ਸਾਡੀ ਰੂਹ ਆਤਮਾ ਪੱਕ ਜਾਵੇ ਤੇ ਪੱਕਿਆ ਹੋਇਆ ਫਲ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਸਦਾ ਲਈ ਸਮਾ ਜਾਵੇ। ਪੀਰ ਜੀ, ਸੋਚਾਂ ਤੇ ਵਿਚਾਰਾਂ ਸਾਡੀ ਬੁੱਧੀ ਦਾ ਕੰਮ ਹੈ। ਇਹਨਾਂ ਨਾਲ ਅਸੀਂ ਸੁੱਖ ਵੀ ਪਾਉਂਦੇ ਹਾਂ ਤੇ ਦੁੱਖ ਵੀ ਪਾਉਂਦੇ ਹਾਂ। ਸੋਚ ਜੇ ਤਾਂ ਸਿੱਧੇ ਰਸਤੇ ਤੁਰਦੀ ਹੈ ਤਾਂ ਸ਼ੁਬੇ ਦੂਰ ਕਰਦੀ ਹੈ, ਵਿਸ਼ਵਾਸ ਦੇ ਦੇਸ਼ ਵਿੱਚ ਪਹੁੰਚਾ ਦਿੰਦੀ ਹੈ। ਫਿਰ ਇੱਕ ਹੋਰ ਅਕਲ ਦੀ ਸੋਝੀ ਪੈਂਦੀ ਹੈ ਜੋ ਸਾਈਂ ਦੇ ਦੇਸ਼ ਲੈ ਜਾਂਦੀ ਹੈ। ਜੇ ਅਕਲ ਨਾਲ ਸੰਸੇ ਸਿੱਖਦੇ ਜਾਈਏ ਤੇ ਸੰਸੇ ਨਿਵਰਤੀ ਦੀ ਅਕਲ ਨਾ ਵਧੇ, ਤਾਂ ਆਸ ਅੰਦੇਸ਼ੇ ਦੇ ਦੇਸ਼ ਅੱਪੜੀਦਾ ਹੈ ਤੇ ਮਨ ਸਾਬਤ ਨਹੀਂ ਰਹਿੰਦਾ। ਸੰਗਤ ਜੀ, ਇਹ ਗੌਰ ਕਰਕੇ ਸੁਣਨ ਵਾਲਾ ਬਚਨ ਹੈ ਕਿ ਜੇ ਤਾਂ ਸੋਚ ਸਾਡੀ ਸਿੱਧੇ ਰਸਤੇ ਤੇ ਟੁਰੇ ਤਾਂ ਇਹਦੇ ਵਿੱਚੋਂ ਸ਼ੰਕਾ ਆਦਿਕ ਨਿਵਰਤ ਹੁੰਦੀ ਜਾਂਦੀ ਆ, ਵਿਸ਼ਵਾਸ, ਭਰੋਸਾ, ਪ੍ਰੇਮ ਭਾਵਨਾ ਵਧਦੀ ਜਾਂਦੀ ਆ। ਤੇ ਜੇ ਕਿਤੇ ਇਹ ਸੋਚ, ਇਹ ਮਨ ਸਾਡਾ ਕੁਰਸਤੇ ਪੈ ਜਾਵੇ, ਸ਼ੰਕਿਆਂ ਵਿੱਚ ਡੁੱਬਣਾ ਸ਼ੁਰੂ ਕਰ ਦੇਵੇ, ਤੇ ਅੱਜ ਇੱਕ ਸ਼ੰਕਾ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਉਹਨਾਂ ਸ਼ੰਕਿਆਂ ਦੀ ਨਿਵਰਤੀ ਹੋਵੇ ਨਾ, ਸਗੋਂ ਨਵੇਂ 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 ਸ਼ੰਕੇ ਮਨ ਦੇ ਵਿੱਚ ਖੜੇ ਹੁੰਦੇ ਰਹਿਣ, ਤਾਂ ਉਹ ਸ਼ੰਕਿਆਂ ਨਾਲ ਮਨ ਇੰਨਾ ਭਰ ਜਾਂਦਾ ਹੈ ਕਿ ਆਸ ਅੰਦੇਸ਼ੇ ਦੇ ਦੇਸ਼ ਅੱਪੜ ਜਾਂਦੇ ਆ ਤੇ ਮਨ ਫਿਰ ਸਾਬਤ ਨਹੀਂ ਰਹਿੰਦਾ। ਅੱਜ ਦੁਨੀਆ ਵਿੱਚ ਦੇਖੋ ਸੰਗਤ ਜੀ, ਸ਼ੰਕੇ ਬਹੁਤੇ ਆ, ਭਰੋਸਾ ਘੱਟ ਹੈ, ਵਿਸ਼ਵਾਸ ਘੱਟ ਹੈ, ਇੱਕ ਦੂਜੇ ਦੇ ਉੱਪਰ ਸ਼ੱਕ ਸ਼ੁਬਾ ਬਹੁਤ ਜ਼ਿਆਦਾ ਹੈ। ਬਹੁਤੇ ਲੋਕ ਬੜੇ ਕਥਾਵਾਚਕ ਸਾਡੇ ਕੀਰਤਨੀਏ ਖਾਸ ਕਰਕੇ ਹਰ ਇੱਕ ਗੱਲ ਤੇ ਉਹਨਾਂ ਨੇ ਕਿੰਤੂ ਪਰੰਤੂ ਕਰਨਾ, ਹਰ ਇੱਕ ਗੱਲ ਤੇ ਸ਼ੰਕਾ ਕਰਨੀ। ਉਹ ਸ਼ੰਕਾ ਨੂੰ ਨਿਵਰਤ ਨਹੀਂ ਕਰਦੇ, ਸਗੋਂ ਨਵੀਂ ਨਵੀਂ ਸ਼ੰਕਾ ਆਪ ਵੀ ਖੜੀ ਕਰਦੇ ਆ ਤੇ ਸੰਗਤ ਵਿੱਚ ਵੀ ਪਾਉਂਦੇ ਆ, ਜਿਹਦੇ ਕਰਕੇ ਉਹਨਾਂ ਨੂੰ ਸੁਣਨ ਵਾਲੀ ਸੰਗਤ ਵੀ ਆਸਾ ਤੇ ਅੰਦੇਸ਼ੇ ਦੇ ਦੇਸ਼ ਵਿੱਚ ਪਹੁੰਚੀ ਰਹਿੰਦੀ ਆ। ਆਪ ਤਾਂ ਉਹ ਚਿੰਤਾ ਦੇ ਵਿੱਚ ਫੜੇ ਰਹਿੰਦੇ ਹੀ ਰਹਿੰਦੇ ਹਨ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਹਰੇਕ ਗੱਲ ਤੇ ਸ਼ੰਕਾ, ਹਰੇਕ ਗੱਲ ਤੇ ਸ਼ੰਕਾ, ਆਹ ਵੀ ਵਹਿਮ ਹੈ, ਆਹ ਵੀ ਪਖੰਡ ਹੈ, ਫਲਾਣੇ ਨੇ ਆਹ ਕਿਉਂ ਕਰਤਾ। ਇਹ ਸਾਰੇ ਸ਼ੰਕੇ ਸਾਨੂੰ ਸੰਗਤ ਜੀ ਸਾਡੀ ਬੁੱਧੀ ਨੂੰ ਡੂੰਘੀ ਖਾਈ ਵਿੱਚ ਸੁੱਟ ਦਿੰਦੇ ਹਨ ਤੇ ਜਿੱਥੋਂ ਫਿਰ ਨਿਕਲਣਾ ਕਈ ਵਾਰੀ ਨਾਮੁਮਕਿਨ ਹੋ ਜਾਂਦਾ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿੰਨਾ ਸੋਹਣਾ ਬਚਨ ਬਗਦਾਦ ਦੇ ਵਿੱਚ ਪੀਰ ਜੀ ਨੂੰ ਇਹ ਕਹਿ ਕੇ, ਇਹ ਉਦਾਹਰਣ ਦੇ ਕੇ ਸਮਝਾ ਰਹੇ ਹਨ, ਆਪਾਂ ਵੀ ਸਮਝਣਾ ਹੈ। ਬੁੱਧੀ ਸਾਨੂੰ ਸੋਝੀ ਦਿੰਦੀ ਹੈ, ਪਰ ਪ੍ਰਵਿਰਤੀ ਦੀ ਤੇ ਫਿਰ ਬੁੱਧੀ ਦਾ ਰੁੱਖ ਬਾਹਰ ਬੰਨੇ ਆਪੇ ਵਿੱਚ ਲਿਜਾਣ ਵਾਲਾ ਨਾਮ ਹੈ ਜੋ ਸਾਈਂ ਦੀ ਹਜ਼ੂਰੀ ਵਿੱਚ ਰੱਖਦਾ ਹੈ। ਦੇਖੋ, ਬੁੱਧੀ ਤਾਂ ਸਾਨੂੰ ਬਾਹਰ ਲੈ ਕੇ ਜਾਂਦੀ ਹੈ। ਜਿਹੜਾ ਬੰਦਾ ਜ਼ਿਆਦਾ ਗਿਆਨਵਾਨ ਹੋਏਗਾ, ਜਿਸ ਦੀ ਬੁੱਧੀ ਬਹੁਤੀ ਤੀਖਣ ਹੋਏਗੀ, ਉਹ ਬਹੁਤਾ ਚੰਚਲ ਹੋਏਗਾ, ਉਹਨੂੰ ਚਿੰਤਾ ਬਹੁਤ ਹੋਏਗੀ, ਉਹ ਚਿੰਤਾ ਦੇ ਵਿੱਚ ਹੀ ਡੁੱਬਿਆ ਰਹੇਗਾ। ਪਰ ਜਿਹੜਾ ਪਰਮੇਸ਼ਰ ਦਾ ਨਾਮ ਹੈ, ਇਹ ਸਾਨੂੰ ਅੰਤਰਮੁਖੀ ਕਰਦਾ ਹੈ, ਬਾਹਰਮੁਖੀ ਨਹੀਂ ਕਰਦਾ। ਬੁੱਧੀ ਸਾਨੂੰ ਬਾਹਰਮੁਖੀ ਕਰਦੀ ਹੈ, ਪਰਮੇਸ਼ਰ ਦਾ ਨਾਮ ਅੰਤਰਮੁਖੀ ਕਰਦਾ ਹੈ। ਹਜੂਰੀ ਵਾਸ ਰੱਖਦਾ ਹੈ, ਅੱਠ ਪਹਿਰ ਹਜੂਰੀ ਵਾਸ ਇਹ ਜੀਵਨ ਹੈ। ਉਹ ਆਪਣੇ ਦੇਸ਼ ਪ੍ਰਾਪਤ ਹੋ ਜਾਂਦਾ ਹੈ, ਸਦਾ ਉੱਥੇ ਹੀ ਰਹਿੰਦਾ ਹੈ। ਮਾਇਆ ਦੇ ਮੋਹ ਨੇ ਸਾਡੇ ਦੁਆਲੇ ਦੇ ਸਮਾਨਾਂ ਨੂੰ ਸਾਨੂੰ ਹਜੂਰੀ ਵਿੱਚੋਂ ਖਿੱਚ ਖਿੱਚ ਕੇ ਕੱਢਣਾ। ਜਿਹੜੇ ਦੁਨਿਆਵੀ ਪਦਾਰਥ ਹੈ ਨਾ, ਮਾਇਆ ਆਦਿਕ, ਸੰਗਤ ਜੀ, ਦੁਨਿਆਵੀ ਪਦਾਰਥ ਸਾਨੂੰ ਪਰਮੇਸ਼ਰ ਦੇ ਚਰਨਾਂ ਵਿੱਚੋਂ ਖਿੱਚ ਖਿੱਚ ਕੇ ਬਾਹਰ ਤੋੜ ਤੋੜ ਕੇ ਕੱਢਦੇ ਆ, ਸਾਨੂੰ ਹਜੂਰੀ ਚੋਂ ਖਿੱਚ ਖਿੱਚ ਕੇ ਕੱਢਦੇ ਆ। ਪਰ ਅਸਾਂ ਵਿੱਚੇ ਵਸਦੇ ਹਾਂ, ਹਜੂਰੀ ਤੋਂ ਬਾਹਰ ਨਹੀਂ ਆਉਣਾ। ਇਹੋ ਸਾਡਾ ਅਖਾੜੇ ਦਾ ਘੋਲ ਹੈ। ਅਸੀਂ ਭੁੱਲ ਨਾਲ ਭੁਲਾਵਣਹਾਰ ਰੁਚੀਆਂ ਤੇ ਅੰਦੇਸ਼ਿਆਂ ਨਾਲ ਯੁੱਧ ਕਰਨਾ ਹੈ ਤੇ ਉਹਨਾਂ ਤੇ ਫਤਿਹ ਪਾਉਣੀ ਹੈ, ਪੰਜਾਂ ਮਹਾਬਲੀਆਂ ਤੇ ਫਤਿਹ ਪਾਉਣੀ ਹੈ। ਜਿਵੇਂ ਬਚਨ ਆਉਂਦਾ ਨਾ, ਮਹਾਰਾਜ ਜੀਆਂ ਦਾ ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਉਹਨਾਂ ਪੰਜੇ ਮਹਾਬਲੀਆਂ ਤੇ ਫਤਿਹ ਪਾਉਣੀ ਆ ਜੋ ਹਜ਼ੂਰੀ ਤੋਂ ਗਾਇਬ ਕਰਨ ਵਾਲੇ ਦੂਤ ਨੇ। ਫਤਿਹ ਪਾਉਣੀ ਤੇ ਉਹਨਾਂ ਨੂੰ ਨੇਹਣ ਲੈਣਾ ਤੇ ਸਦਾ ਹਜ਼ੂਰੀ 'ਚ ਵਸਣਾ, ਇਹ ਸਾਡੀ ਜਿੱਤ ਹੈ। ਉਹ ਸਾਹਿਬ ਸਦਾ ਹਾਜ਼ਰ ਹੈ, ਹਾਜ਼ਰ ਨਾਜ਼ਰ ਹੈ। ਅਸੀਂ ਉਸ ਦੀ ਹਜ਼ੂਰੀ ਵਿੱਚ ਹਾਂ, ਪਰ ਮਨ ਨੂੰ ਹਜ਼ੂਰੀ ਤੋਂ ਗੈਰ ਹਾਜ਼ਰ ਰੱਖਦੇ ਹਾਂ। ਹੁਣ ਅਸਾਂ ਸਿੱਖਣਾ ਹੈ ਕਿ ਮਨ ਨੂੰ ਸਦਾ ਹਜ਼ੂਰੀ ਵਿੱਚ ਕਿਵੇਂ ਰੱਖੀਏ। ਪੀਰ ਨੇ ਠੰਡਾ ਸਾਹ ਲੈ ਕੇ ਕਿਹਾ, ਸੱਚ, ਸੱਚ, ਪਰ ਇਹਦੇ ਲਈ ਉਪਰਾਲਾ ਕੀ ਹੈ? ਗੁਰੂ ਜੀ ਨੇ ਕਿਹਾ, ਸਿਫਤ ਸਲਾਹ, ਕੀਰਤਨ ਤੇ ਨਾਮ ਜਪਣਾ। ਅੱਠੇ ਪਹਿਰ ਨਾਮ ਨੂੰ ਫੜੀ ਰੱਖੋ। ਨਾਮ ਹਜ਼ੂਰੀ 'ਚ ਰੱਖਦਾ ਹੈ, ਉਸ ਦੀ ਯਾਦ, ਪਿਆਰ ਭਰੀ ਯਾਦ, ਸਿਫਤ ਸਲਾਹ ਵਾਲੀ ਯਾਦ, ਸ਼ੁਕਰ ਤੇ ਅਰਦਾਸ ਵਾਲੀ ਯਾਦ, ਇਹ ਨਾਮ ਹੈ। ਇਹ ਸੁਣਦਾ ਪੀਰ ਰੰਗ ਵਿੱਚ ਰੰਗ ਰਤੜਾ ਹੁੰਦਾ ਗਿਆ, ਉਸੇ ਸਵਾਦ ਵਿੱਚ ਹਜ਼ੂਰੀ ਵਿੱਚ ਟਿਕ ਗਿਆ। ਤੇ ਪੀਰ ਅਕਾਲ ਪੁਰਖ ਵਾਹਿਗੁਰੂ, ਅੱਲਾ ਕਹਿ ਲਓ, ਰੱਬ ਕਹਿ ਲਓ, ਪਰਮੇਸ਼ਰ ਕਹਿ ਲਓ, ਉਸ ਦੇ ਨਾਮ ਵਿੱਚ ਰੰਗਿਆ ਗਿਆ। ਤੋ ਸਾਧ ਸੰਗਤ ਜੀ, ਇੱਥੇ ਮਹਾਰਾਜ ਜੀਆਂ ਨੇ ਬਹੁਤ ਕਿਰਪਾ ਕੀਤੀ ਬਗਦਾਦ ਦੇ ਵਿੱਚ। ਔਰ ਬਗਦਾਦ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਗੁਰੂ ਨਾਨਕ ਦੇਵ ਜੀ ਉੱਥੇ ਗਏ ਨੇ ਔਰ ਉੱਥੇ ਮੁਸਲਮਾਨੀ ਕੇਂਦਰ ਹੈ, ਜਿੱਥੇ ਹਿੰਦੂ ਦਾ ਨਾਮ ਲੈਣਾ ਸੌਖੀ ਬਾਤ ਨਹੀਂ ਕੋਈ। ਉੱਥੇ ਮਹਾਰਾਜ ਜੀਆਂ ਦੀ ਇੰਨੀ ਕਦਰ ਪਈ ਕਿ ਉਹਨਾਂ ਦੀ ਯਾਦਗਾਰ ਉੱਥੇ ਬਣਾਈ ਗਈ ਔਰ ਉਹਨਾਂ ਦੀ ਯਾਦਗਾਰ ਨੂੰ ਲਗਾਤਾਰ ਸੰਭਾਲਿਆ ਗਿਆ ਤੇ ਪੁੰਨ ਦਾਨ ਸਮਝਿਆ ਗਿਆ ਉਹਨਾਂ ਦੀ ਯਾਦਗਾਰ ਨੂੰ ਸੰਭਾਲਣਾ। ਔਰ ਇਸ ਯਾਦਗਾਰ ਦਾ ਕਾਇਮ ਰਹਿਣਾ ਪੰਜ ਸਦੀਆਂ ਤੱਕ ਸਤਿਗੁਰ ਜੀ ਦੇ ਉੱਥੇ ਜਾਣ ਔਰ ਅਲੌਕਿਕ ਸਤਿਕਾਰ ਪ੍ਰਾਪਤ ਕਰਨ ਦੀ ਉਗਾਹੀ ਭਰ ਰਿਹਾ ਹੈ। ਸਾਡੇ ਲਈ ਤਾਂ ਭਾਈ ਗੁਰਦਾਸ ਜੀ ਦੀ ਉਗਾਹੀ ਹੀ ਕਾਫੀ ਹੈ। ਜਿਹੜੇ ਬਾਹਰਲੇ ਸਬੂਤ ਹਨ, ਇਹ ਤਾਂ ਆਮ ਦੁਨੀਆ ਦੇ ਲਈ ਹਨ, ਜਿਨ੍ਹਾਂ ਨੇ ਨਹੀਂ ਮੰਨਣਾ ਹੁੰਦਾ। ਸੋ ਇੱਥੋਂ ਫਿਰ ਮਹਾਰਾਜ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕੰਧਾਰ, ਜਿਹਨੂੰ ਕਾਬਲ ਕੰਧਾਰ ਕਿਹਾ ਜਾਂਦਾ ਹੈ, ਤੇ ਕੰਧਾਰ ਵੱਲ ਮਹਾਰਾਜ ਜੀ ਫੇਰੀ ਪਾਉਣ ਵਾਸਤੇ ਗਏ ਹਨ। ਗੁਰੂ ਨਾਨਕ ਜਾ ਕਉ ਭਇਆ ਦਇਆਲਾ, ਸੋ ਜਨ ਹੋਆ ਸਦਾ ਨਿਹਾਲਾ। ਬਾਦਸ਼ਾਹ ਸਿਕੰਦਰ ਜਦ ਹਿੰਦੁਸਤਾਨ ਤੇ ਚੜ੍ਹ ਕੇ ਆਇਆ, ਉਸ ਦਾ ਇੰਡੀਆ ਇਹ ਸੀ ਕਿ ਯੂਨਾਨ ਤੋਂ ਲੈ ਕੇ ਹਿੰਦੁਸਤਾਨ ਤੱਕ, ਹਿੰਦੁਸਤਾਨ ਸਮੇਤ ਇੱਕ ਰਾਜ ਕਰ ਲਵੇ। ਇਸੇ ਕਰਕੇ ਉਹ ਇਲਾਕੇ ਬਾਅਦ ਇਲਾਕਾ ਫਤਿਹ ਕਰਦਾ, ਜਗ੍ਹਾ ਜਗ੍ਹਾ ਬਸਤੀਆਂ ਤੇ ਨਗਰ ਵਸਾਉਂਦਾ ਆਇਆ ਤੇ ਉੱਥੇ ਯੂਨਾਨੀ ਵਸੋਂ ਦੇ ਟਿਕਾਣੇ ਬਣਾਉਂਦਾ ਤੇ ਕਈ ਜਗ੍ਹਾ ਕਿਲ੍ਹੇਬੰਦੀਆਂ ਥਾਪਦਾ ਆਇਆ ਕਿ ਸਿਲਸਿਲਾ ਲਗਾਤਾਰ ਕਾਇਮ ਰਹੇ। ਉਹ ਜਿੱਥੋਂ ਜਿੱਥੋਂ ਦੀ ਲੰਘਿਆ ਨਾ ਬਾਦਸ਼ਾਹ ਸਿਕੰਦਰ, ਜਿੱਤਣ ਤੋਂ ਬਾਅਦ ਉਹ ਕਿਲ੍ਹੇ ਬਣਾਉਂਦਾ ਗਿਆ ਤੇ ਇੱਕ ਫਿਰ ਯੂਨਾਨ ਦੇ ਲੋਕਾਂ ਨੂੰ ਉੱਥੇ ਵਸਾਉਂਦਾ ਗਿਆ, ਤਾਂ ਕਿ ਉਹਦੇ ਆਪ ਦੇ ਇਲਾਕੇ ਦੇ ਲੋਕ ਹੈ ਜਿਹੜੇ ਉਹਨਾਂ ਇਲਾਕਿਆਂ 'ਚ ਵਸ ਜਾਣ ਤੇ ਉਹਦਾ ਰਾਜ ਭਾਗ ਸਦਾ ਲਈ ਕਾਇਮ ਰਹਿ ਜਾਵੇ। ਅਫਗਾਨਿਸਤਾਨ ਵਿੱਚ ਜੋ ਕੰਧਾਰ ਨਾਮ ਦਾ ਸ਼ਹਿਰ ਹੈ, ਕਈ ਦਾਨੇ ਲੋਕ ਆਖਦੇ ਨੇ ਕਿ ਇਹ ਨਗਰ ਵੀ ਉਹਨਾਂ ਚੋਂ ਇੱਕ ਹੈ, ਕੰਧਾਰ ਨਗਰ, ਜਿਹੜਾ ਕਿ ਇਸ ਬਾਦਸ਼ਾਹ ਨੇ ਵਸਾਇਆ ਸੀ। ਹਿਰਾਤ ਤੋਂ ਲੈ ਕੇ ਹਿੰਦ ਤੱਕ ਦੇ ਰਸਤੇ ਦਾ ਇਹ ਸ਼ਹਿਰ ਇੱਕ ਡਾਢਾ ਅਕਲਮੰਦੀ ਦਾ ਫੌਜੀ ਟਿਕਾਣਾ ਹੈ। ਚਾਹੇ ਸਿਕੰਦਰ ਨੇ ਵਸਾਇਆ, ਚਾਹੇ ਪਹਿਲਾਂ ਦੀ ਕੋਈ ਵਸੋਂ ਸੀ, ਪਰ ਇਸ ਨੂੰ ਕਿਲ੍ਹੇਬੰਦ ਕਰਨਾ ਸਿਕੰਦਰ ਦੇ ਉੱਤੇ ਹੀ ਖਿਆਲ ਕੀਤਾ ਜਾਂਦਾ ਹੈ। ਵਸਦਾ ਰਿਹਾ ਇਹ ਸ਼ਹਿਰ ਸਦੀਆਂ ਤੱਕ ਆਪਣੇ ਧਨ ਉਪਜਾਊ ਹਰੇ ਭਰੇ ਮੈਦਾਨਾਂ ਦੇ ਵਿਚਕਾਰ। ਕਈ ਰੰਗ ਇਸ ਨੇ ਤੱਕੇ। ਅਖੀਰ ਇੱਥੇ ਨਾਦਰ ਦਾ ਫੇਰਾ ਪਿਆ, ਜਿਸ ਨੇ ਇਸ ਨੂੰ ਸਰ ਕਰਕੇ ਆਪਣਾ ਇੱਕ ਅੱਡਾ ਬਣਾਇਆ ਤੇ ਲੁੱਟ ਮਾਰ ਦੇ ਬਹੁਤੇ ਧਨ ਦਾ ਖਜ਼ਾਨਾ ਇੱਥੇ ਲਿਆ ਕੇ ਟਿਕਾਇਆ। ਕੰਧਾਰ ਦੇ ਵਿੱਚ ਨਾਦਰ ਸ਼ਾਹ ਰਹਿੰਦਾ ਹੁੰਦਾ ਸੀ। ਨਾਦਰ ਜਦੋਂ ਮਾਰਿਆ ਗਿਆ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਉੱਠ ਕੇ ਛੇਤੀ ਨਾਲ ਕੰਧਾਰ ਤੇ ਕਬਜ਼ਾ ਕੀਤਾ ਤੇ ਸਾਰਾ ਖਜ਼ਾਨਾ ਸਾਂਭ ਕੇ ਉਹ ਬਾਦਸ਼ਾਹ ਬਣ ਗਿਆ। ਉਸਨੇ ਕੁਛ ਵਿੱਥ ਕਰਕੇ ਨਵਾਂ ਕੰਧਾਰ ਵਸਾਇਆ ਤੇ ਆਪਣੀ ਰਾਜਧਾਨੀ ਬਣਾਈ। ਹੁਣ ਵਾਲਾ ਕੰਧਾਰ ਜਿਸ ਦੇ ਵਿਚਕਾਰ ਚੌਂਕ ਹੈ ਅਤੇ ਚੁਰਾਹਾ ਸ਼ਹਿਰ ਨੂੰ ਚਾਰ ਹਿੱਸਿਆਂ 'ਚ ਵੰਡਦਾ ਹੈ ਤੇ ਉਗੜ ਦੁਗੜੀ ਪੱਕੀ ਫਸੀਲ ਵਿੱਚ ਹੈ, ਅਹਿਮਦ ਸ਼ਾਹ ਦਾ ਵਸਾਇਆ ਹੋਇਆ। ਇਹ ਅਹਿਮਦ ਸ਼ਾਹ ਅਬਦਾਲੀ ਨੇ ਵਸਾਇਆ ਹੋਇਆ। ਤੇ ਪਹਿਲਾ ਕੰਧਾਰ ਉਸ ਤੋਂ ਕੁਛ ਵਿੱਥ ਤੇ ਖੰਡਰ ਹੋਇਆ ਪਿਆ, ਜਿਹੜਾ ਕੰਧਾਰ ਬਾਦਸ਼ਾਹ ਸਿਕੰਦਰ ਨੇ ਕਿਲ੍ਹੇਬੰਦੀ ਕਰਾਈ ਸੀ ਤੇ ਜਿੱਥੇ ਨਾਦਰ ਸ਼ਾਹ ਰਿਹਾ ਕਰਦਾ ਸੀ। ਸਾਡੀਆਂ 4 ਸਦੀਆਂ ਤੋਂ ਕੁਛ ਉੱਪਰ ਬੀਤ ਗਿਆ, 450 ਸਾਲ ਤੋਂ ਮਤਲਬ ਵੱਧ ਉੱਪਰ ਸਮਾਂ ਲੰਘ ਗਿਆ ਕਿ ਅੱਜ ਇਹ ਖੋਲਿਆਂ ਵਾਲਾ ਕੰਧਾਰ ਘੁੱਗ ਵਸ ਰਿਹਾ ਸੀ। ਗਹਿਮਾ ਗਹਿਮ ਤੇ ਚਹਿਲ ਪਹਿਲ ਹੋ ਰਹੀ ਸੀ ਕਿ ਇੱਕ ਚੁੱਪ ਵਿਲਾਇਤ ਦਾ ਪਾਤਸ਼ਾਹ ਇਸ ਤੇ ਚੜ੍ਹ ਆਇਆ। ਇਹ ਕਿਲ੍ਹੇ ਕੋਟਾਂ ਦਾ ਸਰ ਕਰਨ ਵਾਲਾ ਤੇ ਅਕਾਰਨ ਹੀ ਖੂਨ ਦੀਆਂ ਨਦੀਆਂ ਵਹਾ ਕੇ ਆਪਣਾ ਸਿੱਕਾ ਬਿਠਾਉਣ ਵਾਲਾ ਹਮਲਾਵਰ ਨਹੀਂ ਸੀ, ਨਾ ਇਹ ਡਰ ਤੇ ਸਹਿਮ ਦੇ ਕੇ ਲੋਕਾਂ ਦੇ ਤਹਿਤ ਬਹਾਲਦਾ ਸੀ। ਇਹ ਸੂਰਮਾ ਦਿਲਾਂ ਨੂੰ ਫਤਿਹ ਕਰਦਾ ਸੀ ਤੇ ਕੈਦ ਹੋਏ ਦਿਲਾਂ ਨੂੰ ਖੁੱਲ੍ਹਾਂ ਦੇਣ ਕਾਰਨ ਖੁੱਲ੍ਹਾਂ ਦਾ ਸੁਲਤਾਨ ਕਹਾਉਂਦਾ ਸੀ। ਇਹ ਆਪੇ ਨੂੰ ਆਪੇ ਦੀ ਬੰਦੀ ਤੋਂ ਛੁਡਾ ਕੇ ਆਪੇ ਦੇ ਸੋਮੇ ਪਰ ਪਹੁੰਚਾ ਕੇ ਸਦਾ ਆਨੰਦ ਦੇ ਰੰਗਾਂ ਵਿੱਚ ਲੈ ਜਾਂਦਾ ਸੀ।
ਇਹ ਵੈਰੀਆਂ ਨੂੰ ਮਿੱਤਰ ਬਣਾਉਂਦਾ ਸੀ, ਇਸ ਕਰਕੇ ਇਸ ਨੂੰ ਸੁਲ੍ਹਾ ਦਾ ਪੈਗੰਬਰ ਵੀ ਕਿਹਾ ਜਾਂਦਾ ਸੀ। ਹਾਂਜੀ, ਇੱਕ ਦਿਨ ਇਹ ਯੋਧਾ ਆ ਨਿਕਲਿਆ ਕੰਧਾਰ ਦੀਆਂ ਜੂਹਾਂ ਵਿੱਚ। ਨਾਲ ਫੌਜ ਕੋਈ ਨਹੀਂ, ਤੋਪਖਾਨਾ ਕੋਈ ਨਹੀਂ, ਤੀਰ ਬੰਦੂਕ ਕੋਈ ਨਹੀਂ, ਇੱਕ ਆਪ ਹੈ ਤੇ ਦੋ ਇੱਕ ਸਾਥੀ ਹੋਰ ਹਨ ਜੋ ਪੁੱਛਦੇ ਹਨ, ਕਿੱਧਰ ਤੇ ਕਿਸੇ ਪਤੇ ਪਰ ਮਾਲਕ ਜੀਓ ਜਾ ਰਹੇ ਹਾਂ? ਆਪ ਬੋਲੇ, ਦੇਖੋ ਕਰਤਾਰ ਦੇ ਰੰਗ, ਲਿਜਾ ਰਿਹਾ ਹੈ ਉਹ ਆਪ ਕਿਸੇ ਦੇ ਪਾਸ, ਜਿਸ ਪਰ ਉਹ ਤੁੱਠਾ ਹੈ, ਜੇ ਹੁਣੇ ਕਿਤੇ ਮਿਲ ਪਏਗਾ ਤੇ ਉਸ ਦਾ ਕਾਰਜ ਰਾਸ ਹੋ ਜਾਏਗਾ। ਇਹ ਸੂਰਮਾ ਕੌਣ ਹੈ? ਇਹ ਯੋਧਾ ਕੌਣ ਹੈ? ਇਹ ਸੂਰਮੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ, ਜਿਹੜੇ ਕਿ ਕਿਸੇ ਨੂੰ ਕੱਟ ਵੱਢ ਨਹੀਂ ਕਰਦੇ, ਸਗੋਂ ਹਰ ਇੱਕ ਨੂੰ ਗਲਵੱਕੜੀ ਵਿੱਚ ਲੈਂਦੇ ਹਨ। ਕਿਸੇ ਨੂੰ ਮਾਰਦੇ ਨਹੀਂ, ਸਗੋਂ ਜੀਵਨ ਦੀ ਜਾਂਚ ਸਿਖਾਉਂਦੇ ਨੇ। ਇੰਨੇ ਨੂੰ ਇੱਕ ਨਗਰ ਆ ਗਿਆ ਤੇ ਬੇਰੋਕ ਦਾਤਾ ਅੰਦਰ ਵੜ ਗਏ। ਹਾਂ, ਜਾ ਖੜੋਤਾ ਇੱਕ ਮਕਾਨ ਦੇ ਅੱਗੇ, ਜਿੱਥੋਂ ਇੱਕ ਸੋਹਣਾ ਜਿਹਾ ਜਵਾਨ ਗੱਭਰੂ ਮੁਗਲ ਅੰਦਰੋਂ ਨਿਕਲਿਆ। ਘਰੋਂ ਨਿਕਲਦੇ ਦੇ ਨੈਣ ਦੋ ਚਾਰ ਹੋਏ, ਇੱਕ ਅਚਰਜ ਨੈਣਾਂ ਦੇ ਜੋੜੇ ਨਾਲ, ਜਿਨ੍ਹਾਂ ਨੂੰ ਤੱਕ ਕੇ ਉਹ ਭੁਝੱਕ ਰਹਿ ਗਿਆ ਤੇ ਉਸ ਦੇ ਕਾਹਲੀ ਨਾਲ ਨਿਕਲ ਕੇ ਟੁਰ ਰਹੇ ਕਦਮ ਉਹਨਾਂ ਕਦਮਾਂ ਤੇ ਖੜੋ ਗਏ। ਗੌ ਕਰਕੇ ਦੇਖਦਾ, ਅਚਰਜ ਹੁੰਦਾ। ਘਰ ਦੇ ਅੰਦਰੋਂ ਇੱਕ ਮੁਗਲ ਨਿਕਲਿਆ, ਗੱਭਰੂ ਨੌਜਵਾਨ ਕਾਹਲੀ ਕਾਹਲੀ ਨਿਕਲ ਰਿਹਾ ਸੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਾਹਮਣੇ ਦਰਸ਼ਨ ਕੀਤਾ, ਕਾਹਲੀ ਕਾਹਲੀ ਤੁਰਦੇ ਹੋਏ ਉਸ ਦੇ ਕਦਮ ਇੱਕਦਮ ਖਲੋ ਗਏ ਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰਸ਼ਨ ਲਗਾਤਾਰ ਕਰਨ ਲੱਗਿਆ। ਗੌ ਕਰਕੇ ਦੇਖਦਾ, ਅਚਰਜ ਹੁੰਦਾ, ਕਦੇ ਮਨ ਵਿੱਚ ਇੱਕ ਝਰਨਾਹਟ ਜਿਹੀ ਛਿੜਦੀ ਆ, ਕਦੇ ਖਿੱਚ ਪੈਂਦੀ ਆ, ਕਦੇ ਨਜ਼ਰ ਕਦਮਾਂ ਵੱਲ ਚਲੀ ਜਾਂਦੀ ਆ। ਕੁਛ ਛਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਹਾਲ ਉਸ ਦਾ ਹੋਇਆ ਤੇ ਉਸਨੇ ਅਚਾਨਕ ਪੁੱਛਿਆ, ਹੇ ਸੋਹਣੇ ਨੈਣਾਂ ਵਾਲਿਓ, ਆਪ ਜੀ ਦਾ ਨਾਮ ਕੀ ਹੈ? ਗੁਰੂ ਨਾਨਕ ਸਾਹਿਬ ਨੂੰ ਸਵਾਲ ਕੀਤਾ, ਹੇ ਸੋਹਣੇ ਨੈਣਾਂ ਵਾਲਿਓ, ਆਪ ਜੀ ਦਾ ਨਾਮ ਕੀ ਹੈ? ਉੱਤਰ ਮਿਲਿਆ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਮੁਗਲ ਨੇ ਕਿਹਾ, ਨਾਨਕ, ਨਾਨਕ, ਨਾਨਕ ਨਿਰੰਕਾਰੀ, ਕੀ ਮਾਇਨੇ ਹੋਏ ਤੁਹਾਡੇ ਨਾਮ ਦੇ? ਫਿਰ ਉੱਪਰ ਤੱਕਿਆ, ਆਖਣ ਲੱਗਿਆ, ਐਸਾ ਨਾਮ ਅੱਗੇ ਮੈਂ ਕਦੇ ਸੁਣਿਆ ਨਹੀਂ। ਗੁਰੂ ਜੀ ਨੇ ਕਿਹਾ, ਇਸ ਦੇ ਮਾਇਨੇ ਹਨ ਖੁਦਾ ਦਾ ਬੰਦਾ।
ਮੁਗਲ ਨੇ ਕਿਹਾ, ਬੰਦਾ ਏ ਖੁਦਾ। ਵਾਹ ਵਾਹ, ਕਰਮ ਜਾਗੇ, ਬੰਦਾ ਏ ਖੁਦਾ ਮਿਲਿਆ, ਬੰਦਾ ਏ, ਵਾਹ ਵਾਹ। ਚਿਹਰੇ ਵੱਲ ਤੱਕਦਾ ਗਿਆ ਤੇ ਕਿਸੇ ਸਵਾਦ ਵਿੱਚ ਭਰਦਾ ਗਿਆ। ਫਿਰ ਬੋਲਿਆ, ਕਿਸ ਦੇਸ਼ ਤੋਂ ਆਏ ਹੋ? ਕਾਬਲ ਤੋਂ ਕਿ ਖੁਰਾਸਾਨ ਤੋਂ ਕਿ ਹਿੰਦ ਤੋਂ ਹੋ? ਗੁਰੂ ਜੀ ਨੇ ਕਿਹਾ, ਸਾਡਾ ਵਤਨ ਤਾਂ ਖੁਦਾ ਹੈ, ਪਰ ਲੋਕ ਸਾਨੂੰ ਹਿੰਦੀ ਕਹਿੰਦੇ ਆ। ਹਿੰਦੀ, ਹਿੰਦੀ ਦਾ ਮਤਲਬ ਜਿਹੜਾ ਹਿੰਦੁਸਤਾਨ ਵਿੱਚ ਵਸ ਰਿਹਾ ਸੀ। ਮੁਗਲ ਨੇ ਕਿਹਾ, ਵਾਹ ਵਾਹ, ਖੁਦਾ ਵਤਨ ਜਿਨ੍ਹਾਂ ਦਾ ਹੋਵੇ, ਖੁਦਾ ਦੀਦਾਰ ਹੈ ਉਹਨਾਂ ਦਾ। ਹਾਂ, ਫਿਰ ਆਪ ਦਾ ਰਹਿਬਰ, ਮੁਰਸ਼ਦ, ਪੈਗੰਬਰ ਕੌਣ ਹੈ? ਗੁਰੂ ਜੀ ਨੇ ਉੱਤਰ ਦਿੱਤਾ, ਸਾਡਾ ਮੁਰਸ਼ਦ, ਸਾਡਾ ਪੈਗੰਬਰ, ਸਾਡਾ ਰਹਿਬਰ ਖੁਦਾ ਆਪ ਹੈ। ਉਹੀ ਸਾਨੂੰ ਘੱਲਣ ਵਾਲਾ ਹੈ। ਮੁਰਸ਼ਦ ਤੇ ਪੀਰ ਸਾਨੂੰ ਉਹ ਆਪ ਹੀ ਮਿਲਿਆ ਹੋਇਆ ਹੈ। ਮੁਗਲ ਨੇ ਕਿਹਾ, ਬੰਦਾ ਏ ਖੁਦਾ, ਵਤਨ ਖੁਦਾ, ਪੀਰ ਖੁਦਾ। ਦੀਦਾਰ ਤਾਂ ਡਾਢੇ ਉੱਚੇ ਸੁੱਚੇ ਸੋਹਣੇ ਹਨ। ਨਹੀਂ ਡਿੱਠਾ ਰਸੂਲ, ਪਰ ਦਿਲ ਕਹਿੰਦਾ ਏ ਰਸੂਲੋਂ ਸੋਹਣੇ ਹਨ। ਨਹੀਂ ਨਹੀਂ, ਮੈਂ ਤਾਂ ਕਾਫਰ ਹੁੰਦਾ ਜਾਂਦਾ ਹਾਂ। ਇਹ ਦੀਦਾਰ ਤਾਂ ਦੀਦਾਰੇ ਖੁਦਾ ਪਿਆ ਲੱਗਦਾ ਹੈ। ਉਹ ਮੁਸਲਮਾਨ ਕਹਿੰਦਾ, ਮੈਂ ਸਾਡੇ ਰਸੂਲ ਨੂੰ ਤਾਂ ਨਹੀਂ ਦੇਖਿਆ, ਜਿਵੇਂ ਹਜ਼ਰਤ ਮੁਹੰਮਦ ਸਾਹਿਬ ਨੂੰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਅਸੀਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਉਹਨਾਂ ਬਾਰੇ ਸੁਣਿਆ ਹੈ, ਪੜ੍ਹਿਆ ਹੈ। ਮੁਸਲਮਾਨ ਕਹਿੰਦਾ, ਰਸੂਲ ਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਇੰਜ ਲੱਗਦਾ ਵੀ ਤੁਸੀਂ ਰਸੂਲ ਤੋਂ ਵੀ ਸੋਹਣੇ ਹੋ। ਇਹ ਦੀਦਾਰ ਤਾਂ ਦੀਦਾਰੇ ਖੁਦਾ ਪਿਆ ਲੱਗਦਾ ਹੈ। ਕਿਉਂ ਜੀ ਖੁਦਾ ਦੇ ਦੇਸ਼ ਵਾਸੀ, ਖੁਦਾ ਦੇ ਜਾਣਨਹਾਰ ਜੀ, ਆ ਨਾ ਤੱਕਿਆ ਜੇ ਜੋ ਕੁਛ ਹੁੰਦਾ ਜਾਂਦਾ ਮੇਰੇ ਇਸ ਜੀ ਨੂੰ। ਹੈ ਬਈ, ਈਮਾਨ ਲਿਆ ਮੇਰੇ ਮਨ ਕਿ ਆਹ ਮੁਕੱਦਸ ਚਿਹਰਾ ਅੱਲਾ ਦੇ ਦੀਦਾਰ ਦਾ ਸ਼ੀਸ਼ਾ ਹੈ। ਹਾਂ, ਇਹ ਦੀਦਾਰ ਦੀਦਾਰੇ ਖੁਦਾ ਹੈ। ਇਉਂ ਮਨ ਦੇ ਨਾਲ ਹੀ ਵਾਦ ਕਰਦਾ, ਕਿਸੇ ਰਸ ਵਿੱਚ ਭਰਦਾ, ਆਪਣੇ ਆਪ ਨਾਲ ਗੱਲਾਂ ਕਰੀ ਜਾ ਰਿਹਾ ਹੈ। ਹਾਂ, ਦਾਤੇ ਨੇ ਆਪਣੇ ਹੀ ਸੋਹਣੇ ਹੱਥਾਂ ਨਾਲ ਜਦੋਂ ਉਹ ਸਤਿਗੁਰ ਦੇ ਚਰਨਾਂ ਤੇ ਢੱਠਾ, ਤਾਂ ਆਪਣੇ ਸੋਹਣੇ ਹੱਥਾਂ ਦੇ ਨਾਲ ਸਰੂਰ ਦੇ ਭਾਰ ਕਰਕੇ ਡਿੱਗ ਪਿਆ, ਸਿਰ ਸੰਭਾਲਿਆ। ਯਾਰ ਵਲੀ ਦਾ ਕੰਠ ਗਦਗਦ ਹੋ ਗਿਆ। ਗੱਲ ਮੂੰਹੋਂ ਨਹੀਂ ਸੀ ਨਿਕਲਦੀ, ਪਰ ਜ਼ੋਰ ਲਾ ਕੇ ਬੋਲਿਆ, ਹੇ ਦਾਤਾ, ਹੇ ਦਾਤਾ, ਤੁਮ ਖੁਦਾਏ ਹੋ ਧਰਿਓ ਸਰੀਰਾ। ਤੂੰ ਹੈ ਤਾਂ ਖੁਦਾ, ਪਰ ਮਨੁੱਖਾ ਦੇਹੀ ਧਾਰ ਕੇ ਆਇਆ ਹੈ। ਤੁਮ ਖੁਦਾਏ ਹੋ ਧਰਿਓ ਸਰੀਰਾ, ਭੰਜਹੁ ਜਨਮ ਮਰਨ ਕੀ ਪੀੜਾ, ਮੇਰੇ ਜਨਮ ਮਰਨ ਦਾ ਦੁੱਖ ਕੱਟ ਦਿਓ। ਗੁਰੂ ਜੀ ਨੇ ਕਿਹਾ, ਖੁਦਾ ਖੁਦ ਆਪ ਹੈ ਦੋ ਜਹਾਨਾਂ ਦਾ ਮਾਲਕ, ਮੈਂ ਖੁਦਾ ਨਹੀਂ, ਮੈਂ ਉਸ ਦਾ ਬੰਦਾ ਬੇਖਰੀਦ ਹਾਂ। ਤੂੰ ਸੰਭਾਲ ਆਪਣੇ ਆਪ ਨੂੰ, ਬੰਦੇ ਦੇ ਖਿਆਲ ਇਉਂ ਕਿਉਂ ਪੈਂਦਾ ਹੈ? ਯਾਰ ਵਲੀ ਨੇ ਕਿਹਾ, ਉਸ ਦਾ ਨਾਮ ਯਾਰ ਵਲੀ ਹੈ ਉਸ ਮੁਸਲਮਾਨ ਦਾ, ਮੈਂ ਆਪਣੀ ਭਲਾਈ ਦਾ ਲੋੜਵੰਦ ਹਾਂ, ਮੈਂ ਉਸ ਖੁਦਾਏ ਬੇਰੰਗੋ ਬੇਨਾਮ ਦਾ ਮੁਤਾਲਸ਼ੀ ਹਾਂ। ਉਮਰ ਗੁਜ਼ਰ ਗਈ ਹੈ ਤਲਾਸ਼ ਤੇ ਢੂੰਡ ਦੇ ਵਿੱਚ। ਇਹ ਕਹਿ ਕੇ ਬੇਨਤੀ ਕਰਦਾ, ਰਹਿਮ ਕਰ, ਮੈਨੂੰ ਬਖਸ਼ ਲੈ। ਇਹ ਕਹਿੰਦਾ ਫੇਰ ਚਰਨਾਂ ਤੇ ਢੱਠਾ। ਗੁਰੂ ਜੀ ਨੇ ਸਿਰ ਫਿਰ ਚਾ ਲਿਆ ਤੇ ਹੁਣ ਅੰਦਰ ਲੰਘ ਕੇ ਬਾਹਰਲੇ ਦਲਾਨ ਵਿੱਚ ਜਾ ਬੈਠੇ ਹਨ। ਉਹਦੇ ਘਰ ਦੇ ਦਲਾਨ ਵਿੱਚ ਜਾ ਕੇ ਬਹਿ ਗਏ ਮਹਾਰਾਜ ਜੀ। ਯਾਰ ਵਲੀ ਨੇ ਹੱਥ ਜੋੜ ਕੇ ਕਿਹਾ, ਦਾਤਾ, ਪਹਿਲੇ ਮਜਾਜ ਵਿੱਚ ਤਾਂ ਬੁੱਤਾਂ ਦੀ ਸੂਰਤ ਤਾਂ ਅੰਦਰ ਵੜ ਜਾਂਦੀ ਸੀ, ਪਰ ਜਦ ਮੈਂ ਤਸੱਵਰ ਬੰਨ੍ਹਿਆ ਮੁਰਸ਼ਿਦ ਦਾ, ਮੁੱਦਤਾਂ ਤੱਕ ਮੇਰੇ ਅੰਦਰ ਤਸਵੀਰ ਨਾ ਆਈ। ਜ਼ੋਰ ਲਾਏ ਪਰ ਹਾਂਡ ਹੀ ਪੱਲੇ ਪਈ। ਇਹ ਕੀ ਹੈ ਕਿ ਆਪ ਦਾ ਦੀਦਾਰ ਮੁਬਾਰਕ ਹੁਣੇ ਹੀ ਅੱਖਾਂ ਤੋਂ ਦਿਲ ਵਿੱਚ ਚਲਿਆ ਗਿਆ ਹੈ। ਆਪੇ, ਹਾਂ ਆਪੇ ਆਏ ਹੋ, ਆਪੇ ਮਿਹਰ ਕਰੋ। ਗੁਰੂ ਜੀ ਨੇ ਕਿਹਾ, ਯਾਰੇ ਅੱਲਾ ਕਹੋ ਅੱਲਾ, ਸਮਝ ਗੱਲ ਨੂੰ। ਪਹਿਲੇ ਤਸੱਵਰ ਬੱਧੇ ਸਾਈਂ ਦੇ ਨਾ, ਪਰ ਸੋਹਣਿਆਂ ਦੇ ਦਿਸਦੇ ਵਸਦੇ ਸੋਹਣਿਆਂ ਦੇ ਸਰੀਰ ਧਾਰੀਆਂ ਦੇ ਉਹ ਮੈਲ ਲਾ ਗਏ। ਫਿਰ ਅੱਲਾ ਦੇ ਯਾਰ ਮੁਰਸ਼ਿਦ ਮਿਲਦੇ ਹਨ ਅਕਸਰ ਉਹ ਜਿਨ੍ਹਾਂ ਦਾ ਆਦਰਸ਼ ਹੁੰਦਾ ਹੈ ਕਿ ਸਾਡੇ ਬਹੁਤੇ ਮੁਰੀਦ ਹੋਣ, ਕਿਉਂਕਿ ਬਹੁਤੇ ਸੰਤ ਜਾਂ ਪੀਰ ਜਾਂ ਮੁਰਸ਼ਿਦ ਉਹ ਹੁੰਦੇ ਆ ਜਿਨ੍ਹਾਂ ਦੇ ਮਨ ਵਿੱਚ ਭਾਵਨਾ ਹੁੰਦੀ ਆ ਵੀ ਸਾਡੇ ਚੇਲੇ ਚਾਟੜੇ ਬਹੁਤ ਜ਼ਿਆਦੇ ਹੋਣ। ਮਹਾਰਾਜ ਕਹਿੰਦੇ ਉਹ ਮਿਲਦੇ ਆ। ਬਹੁਤੇ ਸਿਜਦੇ ਸਲਾਮਾਂ ਵੇਖ ਕੇ, ਬਹੁਤਾ ਆਦਰ ਭਾਉ ਲੈ ਕੇ ਉਹਨਾਂ ਦੀ ਸੁਰਤ ਵਿੱਚ ਇੱਕ ਉਮਾਹ ਰਹਿੰਦਾ ਹੈ। ਇਸ ਨੂੰ ਉਹ ਸਮਝਦੇ ਹਨ ਕਿ ਸਾਡੀ ਸੁਰਤ ਦਾ ਸੁੱਖ ਹੈ ਰੂਹਾਨੀ। ਜਿਸ ਵੇਲੇ ਉਹ ਮੁਰੀਦਾਂ ਨੂੰ ਸੁਣਾ ਰਹੇ ਹੋਣ ਕੋਈ ਰੂਹਾਨੀ ਕਥਾ ਵਾਰਤਾ ਤੇ ਸੁਣਨ ਵਾਲੇ ਹੋਣ ਚੰਗੇ ਚੰਗੇ ਧਨਾਢ, ਤਾਂ ਸੁਰਤ ਉਹਨਾਂ ਦੀ ਹੋਰ ਹੀ ਹੁੰਦੀ ਹੈ ਫਿਰ। ਤੇ ਜੇ ਉਹ ਹੋਣ ਗਰੀਬ ਤੇ ਸੁਣਨ ਵਾਲਾ ਹੋਵੇ ਇੱਕ ਅੱਧ, ਤਾਂ ਸੁਰ ਹੋਰ ਮੇ ਬੋਲਦੀ ਹੈ। ਦੇਖੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਿੰਨਾ ਸੋਹਣਾ ਬਚਨ ਸੁਣਾ ਰਹੇ ਆ ਵੀ ਜਿਹੜੇ ਮੁਰਸ਼ਿਦ ਹੁੰਦੇ ਆ ਆਮ ਦੁਨਿਆਵੀ, ਉਹਨਾਂ ਦੇ ਸੁਣਨ ਵਾਲੇ ਜਦੋਂ ਸਰੋਤੇ ਇੱਕ ਤਾਂ ਅਮੀਰ ਲੋਕ ਹੋਣ ਧਨਾਢ, ਤੇ ਦੂਜਾ ਉਹਨਾਂ ਦੀ ਹੋਵੇ ਗਿਣਤੀ ਵੱਧ, ਤਾਂ ਸੁਣਾਉਣ ਵੇਲੇ ਉਹਨਾਂ ਮੁਰਸ਼ਿਦਾਂ ਦੀ ਜਿਹੜੀ ਰਵਾ ਹੁੰਦੀ ਆ, ਉਹਨਾਂ ਦਾ ਵਿਚਾਰ ਜਿਹੜਾ ਹੁੰਦਾ, ਉਹਨਾਂ ਦੀ ਸੁਰਤ ਉਹ ਕਿਸੇ ਹੋਰ ਟਿਕਾਣੇ ਤੇ ਹੁੰਦੀ ਹੈ। ਪਰ ਉਹਨਾਂ ਹੀ ਮੁਰਸ਼ਿਦਾਂ ਨੂੰ ਸੁਣਨ ਵਾਲੇ ਜੇ ਲੋਕ ਬਿਲਕੁਲ ਗਰੀਬ ਹੋਣ ਤੇ ਹੋਣ ਵੀ ਬਹੁਤ ਥੋੜ੍ਹੇ, ਕੋਈ ਇੱਕ ਅੱਧ, ਤਾਂ ਉਹਨਾਂ ਦੀ ਸੁਰਤ ਹੋਰ ਹੁੰਦੀ ਹੈ। ਇਹ ਗੱਲ ਬਿਲਕੁਲ ਸੱਚ ਹੈ ਗੁਰੂ ਪਿਆਰੀ ਸਾਧ ਸੰਗਤ ਜੀ।
ਔਰ ਸੱਚ ਕਿਉਂ ਨਾ ਹੋਵੇ, ਸਤਿਗੁਰੂ ਆਪ ਕਹਿ ਰਹੇ ਨੇ। ਸੰਤ ਮਹਾਰਾਜ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਵੀ ਬਚਨ ਕਰਨਾ। ਭਾਈ, ਕਿਸੇ ਨੇ ਪੁੱਛਿਆ, ਬਾਬਾ ਜੀ, ਨੇਤਰ ਬੰਦ ਕਰਕੇ ਅੱਖਾਂ ਮੀਟ ਕੇ ਕੀਰਤਨ ਕਿਉਂ ਕਰਦੇ ਹੋ? ਬਚਨ ਕਿਹਾ, ਮਹਾਂਪੁਰਖਾਂ ਨੇ ਆਖਿਆ, ਭਾਈ, ਜਦ ਵੇਖੀਦਾ ਹੈ ਜੇ ਸੰਗਤ ਬਹੁਤੀ ਹੋਵੇ ਤੇ ਮਨ ਵਿੱਚ ਮਾਨ ਹੋ ਜਾਂਦਾ ਵੀ ਮੈਨੂੰ ਇੰਨੇ ਲੋਕੀ ਸੁਣਨ ਆਏ, ਇੰਨੀ ਸੰਗਤ ਸੁਣਨ ਆਈ। ਤੇ ਜੇ ਸੰਗਤ ਹੋਵੇ ਥੋੜ੍ਹੀ ਤਾਂ ਮਨ ਕਈ ਵਾਰੀ ਨਿਰਾਸ਼ਤਾ ਵਿੱਚ ਜਾ ਸਕਦਾ ਹੈ ਕਿ ਮੈਨੂੰ ਤਾਂ ਸੁਣਨ ਹੀ ਕੋਈ ਨਹੀਂ ਆਇਆ, ਬਹੁਤ ਥੋੜ੍ਹੇ ਸੁਣਨ ਆਏ ਹਨ। ਇਸ ਕਰਕੇ ਭਾਈ ਨੇਤਰ ਬੰਦ ਕਰਕੇ ਕੀਰਤਨ ਕਰੀਦਾ, ਕੇਵਲ ਤੇ ਕੇਵਲ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਰੱਖ ਕੇ। ਸੰਗਤ ਬਹੁਤੀ ਹੋਵੇ ਭਾਵੇਂ ਥੋੜ੍ਹੀ ਹੋਵੇ, ਜਦੋਂ ਮਨ ਦਾ ਧਿਆਨ ਸਤਿਗੁਰ ਦੇ ਚਰਨਾਂ ਵਿੱਚ ਹੋਵੇ, ਸੰਗਤ ਵੱਲ ਨਾ ਹੋਵੇ, ਲੋਕਾਂ ਵੱਲ ਨਾ ਹੋਵੇ, ਤਾਂ ਉਸ ਸਮੇਂ ਮਨ ਫਿਰ ਇੱਕ ਰਸ ਵਿੱਚ ਤੇ ਇੱਕ ਉਮਾਹ ਵਿੱਚ ਰਹਿੰਦਾ ਹੈ। ਇਸੇ ਕਰਕੇ ਨੇਤਰ ਬੰਦ ਕਰਕੇ ਕੀਰਤਨ ਕਰਦੇ ਹਾਂ। ਤੋ ਸਾਧ ਸੰਗਤ ਜੀ, ਮਹਾਰਾਜ ਨੇ ਕਿੰਨਾ ਸੋਹਣਾ ਬਚਨ ਇਸ ਮੁਸਲਮਾਨ ਨੂੰ ਸੁਣਾਉਣਾ ਕੀਤਾ ਹੈ। ਜਾਰਬ ਅਲੀ ਨੇ ਠੰਡਾ ਸਾਹ ਲੈ ਕੇ ਕਿਹਾ, ਖੂਬ। ਔਰ ਮਹਾਰਾਜ ਜੀਆਂ ਦੇ ਨਾਲ ਬੜਾ ਲੰਮਾ ਸਮਾਂ ਉਸ ਦਾ ਬਚਨ ਚੱਲਦਾ ਰਿਹਾ। ਮਹਾਰਾਜ ਨੇ ਉਸ ਨੂੰ ਬੜੀਆਂ ਜੁਗਤਾਂ ਸਮਝਾਈਆਂ, ਬੜੇ ਮਹਾਰਾਜ ਜੀਆਂ ਨੇ ਰਮਜ਼ ਉਸ ਦੀ ਝੋਲੀ ਵਿੱਚ ਪਾਏ, ਹੋਰ ਕਿਹੜੇ-ਕਿਹੜੇ ਬਚਨ ਕੀਤੇ, ਕੀ ਕੀ ਮਹਾਰਾਜ ਜੀਆਂ ਨੇ ਸੁਣਾਇਆ, ਕਿਹੜੀ-ਕਿਹੜੀ ਕਿਰਪਾ ਕੀਤੀ, ਇਹ ਆਪਾਂ ਰਹਿੰਦਾ ਵਿਚਾਰ ਕੱਲ੍ਹ ਦੇ ਇਤਿਹਾਸ ਵਿੱਚ ਸਰਵਣ ਕਰਾਂਗੇ। ਕੰਧਾਰ ਦੇ ਵਿੱਚ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰ ਰਹੇ ਹਨ। ਇੱਥੋਂ ਤੱਕ ਇਤਿਹਾਸ ਅੱਜ, ਬਾਕੀ ਕੱਲ੍ਹ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।